ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਲੀਵਰ ਨੂੰ ਠੀਕ ਕਰਨ ਵਾਸਤੇ ਅੰਮ੍ਰਿਤ ਹੈ ਦਵਾਈ ਜੋ ਕੁਦਰਤ ਨੇ ਸਾਨੂੰ ਦਿੱਤੀ ਹੋਈ ਹੈ, ਉਹ ਹੈ ਭੂਮੀ ਆਮਲਾ। ਭੂਮੀ ਆਮਲਾ ਜਿਹੜਾ ਆਮ ਤੌਰ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਉੱਗ ਪੈਂਦਾ ਹੈ ਅਤੇ ਇਸ ਦੇ ਪੱਤੇ, ਫੁੱਲ, ਫਲ, ਜੜ੍ਹਾਂ ਸਾਰੀਆਂ ਹੀ ਕੰਮ ਆਉਂਦੀਆਂ ਹਨ। ਇੰਨਾ ਹੀ ਨਹੀਂ, ਇਸ ਦੇ ਜਿਹੜੇ ਆਮ ਤੌਰ ਤੇ ਤੁਹਾਡੇ ਪੇਟ ਵਿੱਚ ਪਾਣੀ ਭਰ ਜਾਂਦਾ, ਉਹ ਇਸ ਨੂੰ ਇਸਤੇਮਾਲ ਕਰੋ, ਉਹ ਵੀ ਠੀਕ ਹੋ ਜਾਏਗਾ। ਅਗਰ ਪਿਸ਼ਾਬ ਲੱਗ ਕੇ ਆਉਂਦਾ ਹੈ ਤਾਂ ਇਸ ਦੀ ਵਰਤੋਂ ਕਰਨ ਨਾਲ ਤੁਸੀਂ ਠੀਕ ਹੋ ਸਕਦੇ ਹੋ। ਕਬਜ਼ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਇਹ ਔਸ਼ਧੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਪੀਲੀਏ ਦੀ ਸ਼ਿਕਾਇਤ ਹੈ, ਖੂਨ ਜਿਹੜਾ ਉਹ ਆਮ ਤੌਰ ਤੇ ਸਾਫ਼ ਕਰਦਾ ਹੈ, ਬਦਹਜ਼ਮੀ, ਖੱਟੇ ਡਕਾਰ, ਜਲਨ, ਗਰਮੀ ਨੂੰ ਦੂਰ ਕਰਦਾ ਹੈ। ਤਸੀਰ ਇਹਦੀ ਠੰਡੀ ਹੁੰਦੀ ਹੈ। ਇਸ ਦੇ ਜਿਹੜੇ ਪੱਤੇ ਨੇ, ਉਹਦਾ ਅਗਰ ਜੂਸ ਬਣਾ ਕੇ ਪੀਤਾ ਜਾਏ ਤਾਂ ਤੁਹਾਡੇ ਜਿਹੜੇ ਮਰੋੜ ਨੇ ਉਹ ਵੀ ਠੀਕ ਹੋ ਜਾਣਗੇ ਤੇ ਬਾਰ-ਬਾਰ ਜਿਹੜਾ ਬੁਖਾਰ ਚੜ੍ਹਦਾ ਹੈ ਉਹ ਵੀ ਖਤਮ ਹੋ ਜਾਏਗਾ। ਬਾਕੀ ਇਸ ਦੇ ਜੜ੍ਹ ਦਾ ਪਾਊਡਰ ਬਣਾ ਕੇ ਲੈਣ ਨਾਲ, ਦੁੱਧ ਦੇ ਨਾਲ ਲੈਣਾ ਚਾਹੀਦਾ ਹੈ ਔਰ ਇਹ ਜੋ ਭੂਮੀ ਆਮਲਾ ਹੈ, ਇਹ ਦੁੱਧ ਨਾਲ ਵੀ ਲਿਆ ਜਾ ਸਕਦਾ ਹੈ। ਤਕਰੀਬਨ ਹੋਰ ਫਲ ਜਿਹੜਾ ਉਹ ਦੁੱਧ ਨਾਲ ਨਹੀਂ ਲਿਆ ਜਾ ਸਕਦਾ ਤੇ ਆਮਲਾ ਹੀ ਜਿਹੜਾ ਦੁੱਧ ਨਾਲ ਲਿਆ ਜਾ ਸਕਦਾ ਹੈ। ਅਗਰ ਤੁਹਾਡੇ ਸੱਟ ਲੱਗ ਗਈ ਹੈ, ਹੱਡੀ ਟੁੱਟ ਗਈ ਹੈ, ਭੂਮੀ ਆਮਲੇ ਦਾ ਸੇਵਨ ਕਰੋ। ਸਾਹ ਚੜ੍ਹਦਾ ਚੜ੍ਹਾਈ ਚੜ੍ਹਨ ਲੱਗਿਆ ਤੇ ਭੂਮੀ ਆਮਲੇ ਦਾ ਸੇਵਨ ਕਰਨਾ ਚਾਹੀਦਾ ਹੈ। ਲਗਾਤਾਰ ਤੁਸੀਂ ਭੂਮੀ ਆਮਲੇ ਦਾ ਇਸਤੇਮਾਲ ਕਰੋ। ਇਸ ਤੋਂ ਬਾਅਦ ਅਗਰ ਜੇ ਤੁਹਾਨੂੰ ਜ਼ਹਿਰੀਲਾ ਕੀੜਾ ਲੜ ਜਾਂਦਾ ਤਾਂ ਤੁਸੀਂ ਇਸ ਦੇ ਵਰਤੋਂ ਕਰਨ ਲਈ ਇਸ ਦੇ ਪੱਤਿਆਂ ਦਾ ਲੇਪ ਉਸ ਤੇ ਜਗ੍ਹਾ ਤੇ ਲਗਾ ਸਕਦੇ ਹੋ। ਬਾਕੀ ਹਾਜ਼ਮੇ ਨੂੰ ਠੀਕ ਕਰਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ ਤੇ ਜੇ ਤੁਹਾਡੀ ਕਿਡਨੀ ਖਰਾਬ ਹੈ ਤਾਂ ਉਸ ਨੂੰ ਵੀ ਠੀਕ ਕਰਦਾ ਹੈ।
ਜਿਹੜਾ ਭੂਮੀ ਆਮਲਾ ਹੈ, ਇਹ ਸਿਰ ਤੋਂ ਲੈ ਕੇ ਪੈਰ ਤੱਕ ਹਰ ਬਿਮਾਰੀ ਦਾ ਇਲਾਜ ਜਿਹੜਾ ਉਹ ਭੂਮੀ ਆਮਲਾ ਕਰਦਾ ਹੈ। ਅਗਰ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਭੂਮੀ ਆਮਲਾ ਖਾਣ ਨਾਲ ਜ਼ਿਆਦਾ ਬੈਨੀਫਿਟ ਹੋਵੇ, ਤਾਂ ਤੁਸੀਂ ਕੀ ਕਰਨਾ, ਭੂਮੀ ਆਮਲਾ ਜਿਹੜਾ ਹੈ ਉਹਦਾ ਰਸ ਲੈ ਲਓ ਅੱਧਾ ਲੀਟਰ ਤੇ ਭੂਮੀ ਆਮਲੇ ਦਾ ਪਾਊਡਰ ਲੈ ਲਓ ਅੱਧਾ ਲੀਟਰ ਤੇ ਧਾਗਾ ਮਿਸ਼ਰੀ ਲੈ ਲਓ ਅੱਧਾ ਲੀਟਰ, ਅੱਧਾ ਕਿਲੋ। ਇਹਨਾਂ ਨੂੰ ਮਿਕਸ ਕਰਕੇ ਤੁਸੀਂ ਖਾਣਾ ਸ਼ੁਰੂ ਕਰ ਦਿਓ। ਤੁਹਾਡੀ ਜਿਹੜੀ ਤਾਕਤ ਹੈ ਉਹ ਦੁਬਾਰਾ ਸ਼ੁਰੂ ਹੋ ਜਾਏਗੀ। ਇਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਹਨ। ਆਮ ਤੌਰ ਤੇ ਤੁਸੀਂ ਦੇਖਿਆ ਵੀ ਤੁਹਾਡਾ ਗਰਮੀਆਂ ਦੇ ਵਿੱਚ ਸਿਰ ਦਰਦ ਕਰਦਾ ਹੈ, ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ। ਜਿਨ੍ਹਾਂ ਦੀ ਨਿਗਾਹ ਘੱਟ ਹੈ, ਆਮਲਾ ਪਾਊਡਰ ਜਿਹੜਾ ਉਹ ਉਹਨਾਂ ਨੂੰ ਖਾਣਾ ਚਾਹੀਦਾ ਹੈ। ਬਾਕੀ ਭੂਮੀ ਆਮਲਾ ਜਿਹੜਾ ਹੈ ਆਮ ਤੌਰ ਤੇ ਕਬਜ਼ ਲਈ ਠੀਕ ਤੇ ਹੈ ਹੀ ਹੈ ਵਾ, ਪਰ ਇਸ ਦੇ ਵਿੱਚ ਗੁਣ ਬਹੁਤ ਜ਼ਿਆਦਾ ਹਨ। ਜਿਹਨਾਂ ਬੱਚਿਆਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਨੂੰ ਭੂਮੀ ਆਮਲਾ ਜਿਹੜਾ ਉਹ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਅਗਰ ਤੁਹਾਡਾ ਕੈਲਸਟ੍ਰੋਲ ਵਗੈਰਾ ਵੱਧ ਜਾਂਦਾ ਹੈ, ਪੈਰਾਂ 'ਚ ਜਲਨ ਹੁੰਦੀ ਹੈ, ਉਸ ਨੂੰ ਵੀ ਇਹ ਠੀਕ ਕਰ ਦਿੰਦਾ ਹੈ। ਅਗਰ ਤੁਹਾਡਾ ਸਰੀਰ ਟੁੱਟਿਆ ਭੱਜਾ ਰਹਿੰਦਾ, ਥਕਾਵਟ ਰਹਿੰਦੀ ਹੈ, ਤਾਂ ਤੁਸੀਂ ਇਸ ਦਾ ਇਸਤੇਮਾਲ ਧਾਗਾ ਮਿਸ਼ਰੀ ਦਾ ਪਾਊਡਰ ਪਾ, ਧਾਗਾ ਮਿਸ਼ਰੀ ਤੇ ਇਹਦਾ ਪਾਊਡਰ ਤੁਸੀਂ ਮਿਕਸ ਕਰਕੇ ਲਗਾਤਾਰ ਤਿੰਨ ਚਾਰ ਮਹੀਨੇ ਲਓ, ਤੁਸੀਂ ਦੇਖੋ ਵੀ ਇਹ ਕਿੰਨੀ ਵਧੀਆ ਚੀਜ਼ ਹੈ। ਜਿਹੜੇ ਆਦਮੀ ਮੋਟੇ ਹਨ, ਪਤਲਾ ਹੋਣਾ ਚਾਹੁੰਦੇ ਹਨ, ਭੂਮੀ ਆਮਲੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਵਾਲਾਂ ਵਾਸਤੇ ਬਹੁਤ ਹੀ ਵਧੀਆ ਇਹ ਮੈਡੀਸਿਨ ਹੈ। ਦੇਖੋ, ਮੈਂ ਤਿਹੱਤਰ ਦਾ ਹਾਂ, ਪਰ ਤੁਸੀਂ ਦੇਖੋ ਮੇਰੇ ਜਿਹੜੇ ਵਾਲ ਹਨ ਉਹ ਕੁਦਰਤੀ ਤੌਰ ਤੇ ਇਹ ਖਾਣ ਨਾਲ ਵਾਲ ਦੇਖੋ ਮੇਰੇ ਸਾਰੇ ਕਾਲੇ ਹਨ, ਇਹ ਦੇਖੋ। ਔਰ ਮੈਂ ਕੋਈ ਵੀ ਡਾਈ ਨਹੀਂ ਕਰਦਾ, ਕਿਉਂਕਿ ਆਮਲਾ ਪਾਊਡਰ ਜਿਹੜਾ ਹੈ ਆਮ ਤੌਰ ਤੇ ਬਹੁਤ ਹੀ ਵਧੀਆ ਚੀਜ਼ ਜਿਹੜੀ ਹੈ।
ਬਾਕੀ ਕੁਦਰਤ ਨੇ ਸਾਨੂੰ ਆਮ ਤੌਰ ਤੇ ਦੇਖੋ ਕਿੰਨੀ ਵਧੀਆ ਚੀਜ਼ ਦਿੱਤੀ ਹੋਈ ਹੈ। ਤੁਸੀਂ ਕੋਈ ਵੀ ਦਵਾਈ ਨਾ ਖਾਓ, ਸਿਰਫ ਭੂਮੀ ਆਮਲਾ ਜਾਂ ਆਮਲਾ, ਦੋਨੇ ਬਰਾਬਰ ਹੀ ਹੈ। ਕੋਈ ਵੀ ਚੀਜ਼ ਖਾਣੀ ਸ਼ੁਰੂ ਕਰ ਦਿਓ। ਦੇਖੋ, ਨਾ ਤਾਂ ਮੈਂ ਐਨਕ ਲਗਾਈ ਹੋਈ ਹੈ ਔਰ ਨਾ ਹੀ ਮੈਂ ਕਦੇ ਕੋਈ ਗੋਲੀ ਖਾਂਦਾ ਹਾਂ, ਔਰ ਇਸ ਤੋਂ ਇਲਾਵਾ ਮੈਂ ਆਮਲਾ ਪਾਊਡਰ ਤੇ ਖਾਣਾ ਹੀ ਖਾਣਾ ਹੈ। ਭੂਮੀ ਆਮਲਾ ਖਾ ਲਓ, ਚਾਹੇ ਆਮਲਾ ਪਾਊਡਰ ਖਾ ਲਓ, ਤੁਹਾਨੂੰ ਇਹ ਖਾਣਾ ਚਾਹੀਦਾ ਹੈ ਔਰ ਦੁੱਧ ਨਾਲ ਖਾ ਸਕਦੇ ਹੋ ਤੇ ਸਭ ਤੋਂ ਹੀ ਵਧੀਆ ਹੈ। ਅਗਰ ਤੁਹਾਡੇ ਪੈਰ ਸੁੱਜ ਗਏ ਹਨ, ਪਿਸ਼ਾਬ 'ਚ ਜਲਨ ਹੈ, ਤਾਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਤੁਸੀਂ ਇਸ ਨੂੰ ਆਮ ਤੌਰ ਤੇ ਜੇ ਤੁਸੀਂ ਕੱਚੇ ਵੀ ਖਾ ਸਕਦੇ ਹੋ ਤੇ ਉਹਦੇ ਵਰਗੀ ਵੀ ਕੋਈ ਰੀਸ ਨਹੀਂ ਹੈ। ਇਹ ਗੁਣਾਂ ਦੀ ਗੁਥਲੀ ਹੈ, ਤਾਕਤ ਇਹ 'ਚ ਬਹੁਤ ਜ਼ਿਆਦਾ। ਇਸ ਨੂੰ ਐਵੇਂ ਹੀ ਨਾ ਸਮਝੋ। ਬਾਕੀ ਇਹ ਇੱਕ ਲੀਵਰ ਨੂੰ ਠੀਕ ਕਰਨ ਵਾਸਤੇ, ਕਿਡਨੀ ਨੂੰ ਠੀਕ ਕਰਨ ਵਾਸਤੇ ਇਹ ਅੰਮ੍ਰਿਤ ਦੇ ਸਮਾਨ ਹੈ। ਤੁਸੀਂ ਇਸ ਨੂੰ ਇਸਤੇਮਾਲ ਕਰਕੇ ਦੇਖੋ, ਲਗਾਤਾਰ ਤਿੰਨ ਮਹੀਨੇ ਇਸਤੇਮਾਲ ਕਰੋ, ਤੁਸੀਂ ਦੇਖੋਗੇ ਵੀ ਤੁਹਾਡੇ ਸਰੀਰ ਦੇ ਵਿੱਚ ਕਿੰਨਾ ਬਦਲਾਅ ਆਉਂਦਾ ਹੈ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਇਹ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।